ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਥਰਾਜ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ। ਨਾਲ ਬਾਈ ਦੇ ਪੈਲਸ ਹੈ, ਇੱਕ ਸਾਈਡ ਪੈਟਰੋਲ ਪੰਪ ਹੈ। ਤੇ ਜੇ ਭਗਤੇ ਵਾਲੇ ਪਾਸੋਂ ਆਉਣੇ ਆ ਤੇ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਦੋ ਕਿਲੋਮੀਟਰ ਤੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਕੱਦ ਕਾਠ ਵਾਲੀਆਂ ਵਹਿੜਾਂ ਵਿਖਾਉਣੀਆਂ। ਇੱਕ ਗੱਭਣ ਸੂਣ ਨੂੰ ਤਿਆਰ ਹੈ, ਤਿਆਰੀ ਬਹੁਤ ਹੈ। ਇੱਕ ਸੂਈ ਸਵਾਈ ਹੈ, ਚੰਗੇ ਦੁੱਧ ਤੇ ਚੱਲ ਰਹੀ ਹੈ। ਇਨਫੋਰਮੇਸ਼ਨ ਲੈ ਦੇਣਾ। ਪਸ਼ੂ ਤਾਂ ਤਿੰਨ ਸੀ ਪਰ ਪਰਲੀ ਵਹਿੜ ਸੇਲ ਹੋ ਗਈ ਹੈ, ਦੋ ਨਗ ਰਹਿ ਗਏ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ, ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਦੋ ਨਗ ਬਈ?
ਹਾਂਜੀ, ਦੋ ਨਗ।
ਕਮਲ, ਇੱਕ ਤੋਂ ਸ਼ੁਰੂ ਕਰ ਲੈ। ਕਿੰਨਵਾਂ ਸੂਆ?
ਇਹ ਹੀ ਆਪਾਂ ਨੂੰ ਤਾਂ ਦੂਜਾ ਦੱਸਿਆ, ਤੁਸੀਂ ਤੀਜਾ ਮੰਨ ਲਓ।
ਸਹੀ ਹੈ।
ਤੇ ਬਸ ਤਿਆਰ ਹੀ ਹੈ ਵੈੜ, ਹੋ ਸਕਦਾ ਅੱਜ ਸੂਪੇ ਤੇ ਹੋ ਸਕਦਾ ਰਾਤ ਨੂੰ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਆਪਾਂ ਨੂੰ ਤਾਂ ਪੱਚੀ ਛੱਬੀ ਕਿਲੋ ਦੱਸਿਆ, ਤੇ ਜੇ ਹਿਸਾਬ ਨਾਲ ਹਵਾਨਾ ਗਾਂ ਦਾ ਇੰਨਾ ਦੁੱਧ ਦੇਣਾ ਵੀ ਚਾਹੀਦਾ।
ਹੂੰ, ਸਹੀ ਹੈ।
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾਓ।
ਕੱਢੀਏ ਬਾਹਰ ਨੂੰ। ਠੰਡੀ ਸੀਲ ਬਾਈ ਕਹਿੰਦਾ ਬਹੁਤ ਹੈ, ਜਿਵੇਂ ਮਰਜ਼ੀ ਅਗਲਾ ਬਹਿ ਕੇ ਚਵਾਈ ਕਰ ਲੇ, ਭਾਵੇਂ ਪੀੜ੍ਹੀ ਡਾਹ ਕੇ ਚਵਾਈ ਕਰ ਲੇ। ਦੂਜੇ ਸੂਏ ਸੂੰਦੀ ਆ, ਜਿਨ੍ਹਾਂ ਤੋਂ ਲਈ ਆ, ਅਗਲਾ ਕਹਿੰਦਾ ਆਪਾਂ ਨੂੰ ਤਾਂ ਬਾਈ ਕਹਿੰਦਾ ਦੂਜਾ ਸੂਆ ਦੱਸਿਆ, ਜੇ ਕਿਸੇ ਨੇ ਤੀਜਾ ਸੂਆ ਮੰਨਣੀ ਤਾਂ ਤੀਜਾ ਸੂਆ ਮੰਨ ਲੇ। ਨਾ ਤਾਂ ਇੱਕ ਸੂਏ ਨਾਲ ਇਹਨੂੰ ਆਪਾਂ ਹੁਣ ਖੀਰੀ ਕਹਿ ਦਈਏ ਤੇ ਖੀਰੀ ਵੀ ਬਣਨੋਂ ਰਹੀ ਆ, ਤੇ ਨਾ ਹੀ ਇੱਕ ਸੂਏ ਨਾਲ ਬੁੱਢੀ ਹੋਣ ਲੱਗੀ ਆ। ਵਧੀਆ ਹਜੇ ਚਾਰ ਪੰਜ ਸੂਏ ਵਧੀਆ ਦੁੱਧ ਪਿਆ ਦੇਣਾ। ਬਾਕੀ ਬੂਥੀ ਦੱਸਦੀ ਆ ਲਵੀ ਜੀ ਆ, ਦੂਜਾ ਸੂਆ ਹੀ ਹੋਊ, ਜੇ ਤੀਜਾ ਮੰਨਣੀ ਤਾਂ ਤੀਜਾ ਮੰਨ ਲੈ।
ਉਹ ਬੈੜ ਦੁੱਧ ਕਰ ਦੂ ਚੰਗਾ ਜੀ।
ਠੀਕ ਹੈ ਜੀ। ਦੁੱਧ ਬਾਈ ਕਹਿੰਦਾ ਪੱਚੀ ਲੀਟਰ ਵਾਂਗੂ ਪਿਆ ਜੂ। ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਸੀਲ ਸਾਊ ਫੁੱਲ ਆ, ਥਣ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ।
ਆਈ ਬਹਿ ਜਾਓ, ਕੋਈ ਬਾਤ ਨਹੀਂ।
ਅੱਗੇ ਹਵਾਨਾ ਧੁੰਨੀ ਨੂੰ ਟੱਚ ਕਰਦਾ।
ਰੱਸਾ ਸੜਦਾ ਨਹੀਂ, ਗੱਭਣ ਪਸ਼ੂ ਕਿੱਥੇ ਆ।
ਹਾਂ, ਰੱਸਾ ਵੀਰ ਨੇ ਉੱਪਰ ਸੱਟਤਾ ਤੇ ਮੌਜ ਨਾਲ ਖੜੀ ਆ ਕਰਮਾਂ ਵਾਲੀ, ਸੀਲ ਸਾਊ ਫੁੱਲ ਆ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਤਿਆਰੀ ਬਹੁਤ ਆ, ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ। ਵਲ ਢਿੱਲਾਂ ਸਾਰੀਆਂ ਕਰਮਾਂ ਵਾਲੀ ਕੱਢੀ ਬੈਠੀ ਆ। ਕੱਚੇ ਪਸ਼ੂ ਦਾ ਵਹਿਮ ਹੁੰਦਾ ਪਤਾ ਨਹੀਂ ਕਿਤੇ ਜਾਂਦਾ ਨਾ ਸੂਪੇ, ਪਰ ਇਹ ਤਾਂ ਕਰਮਾਂ ਵਾਲੀ ਤਿਆਰ ਹੈ। ਭਾਵੇਂ ਜਾਂਦੀ ਸੂਪੇ ਤੇ ਭਾਵੇਂ ਵੀਰ ਦੇ ਘਰੇ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਹੈ, ਹੋ ਸਕਦਾ ਬੱਚਾ ਮੂਹਰੇ ਫਿਰਦਾ ਹੋਵੇ। ਦੂਜਾ ਸੂਆ ਵੈੜ, ਪੱਚੀ ਲੀਟਰ ਖੁੱਲਾ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਗਰਮੀ 'ਚ ਤਾਂ ਪਸ਼ੂ ਓਨਾ ਦੁੱਧ ਨਹੀਂ ਚਵਾਉਂਦਾ, ਪਰ ਹੁਣ ਮੌਸਮ ਦਾ ਫਰਕ ਪੈ ਗਿਆ, ਸਵੇਰ ਸ਼ਾਮ ਤਾਂ ਹੁਣ ਪੂਰਾ ਹੀ ਫਰਕ ਹੈ ਕਿਉਂਕਿ ਤੇਲ ਪੈਂਦੀ ਹੈ।
ਬਾਕੀ ਸਿੰਗਾਂ ਸੁੰਗਾਂ ਦਾ ਨਾ ਕੋਈ ਵਹਿਮ ਕਰੇ, ਕੋਈ ਮਾਰਦੀ ਨਹੀਂ ਕੋਈ ਸੀ।
ਸਹੀ ਹੈ ਜੀ। ਜਾਇਜ਼ ਜਿਹਾ ਮੁੱਲ ਕਮਲਾ।
ਬਈ ਜਾਇਜ਼ ਜਿਹਾ ਮੁੱਲ ਲੋਕੀ ਤਾਂ ਬਹੁਤ ਮੰਗੀ ਜਾਂਦੇ ਆ ਸੱਤਰ ਪਝੱਤਰ, ਆਪਾਂ ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਹੂੰ ਥੋੜਾ ਘਣਾ ਮਾਨ ਤਾਨ ਹੋ ਜੂ। ਸਹੀ ਆ ਦੋਸਤੋ, ਬਾਈ ਕਹਿੰਦਾ ਲੋਕੀ ਤਾਂ ਸੱਤਰ ਪਝੱਤਰ ਹਜ਼ਾਰ ਮੁੱਲ ਕਰੀ ਜਾਂਦੇ ਆ ਇਹੋ ਜਿਹੀਆਂ ਵਹਿੜਾਂ ਦਾ, ਪਰ ਆਪਾਂ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਮੌਕੇ ਤੇ ਆਏ ਗਏ ਭੈਣ ਭਰਾ ਦਾ ਪੈਂਹਠ ਹਜ਼ਾਰ ਚੋਂ ਮਾਨ ਤਾਨ ਬਾਈ ਕਹਿੰਦਾ ਕਰ ਦੂੰ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ। ਤੇ ਜਿਹੜੇ ਭੈਣ ਭਰਾ ਨੇ ਘਰੇ ਦੁੱਧ ਤੇ ਵਹਿੜ ਲਾਉਣੀ ਆ,
ਨਾ ਨਿਆਣਾ ਪਾਲੋ ਨਾ ਪਾਲੋ ਕੋਈ ਵਾਸਤੇ।
ਸਹੀ ਹੈ ਜੀ, ਤੇ ਉਹਨੂੰ ਇੰਨੇ ਪੈਸਿਆਂ 'ਚ ਪੱਚੀ ਲੀਟਰ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ? ਪੈਂਹਠ ਹਜ਼ਾਰ 'ਚੋਂ ਮਾਨ ਹੋ ਜੂ। ਆ ਬੂਥੀ ਵੇਖ ਲਓ, ਲਵੀ ਜੀ ਬੂਥੀ ਆ, ਮਸਾਂ ਦੂਜਾ ਸੂਆ ਹੀ ਹੋਣੀ ਆ। ਜੇ ਕਿਸੇ ਨੇ ਤੀਜਾ ਸੂਆ ਮੰਨਣੀ ਤਾਂ ਤੀਜਾ ਸੂਆ ਮੰਨ ਲਓ, ਐਵੇਂ ਆਏ ਨਾ ਕੋਈ ਭੈਣ ਭਰਾ ਮੰਨੇ ਕਿਤੇ ਪੰਜਵਾਂ ਛੇਵਾਂ ਸੂਆ ਹੋਊਗੀ। ਹਾਲਾਂਕਿ ਪੈਸੇ ਬਾਈ ਨੇ ਵੱਟਣੇ ਆ, ਪਰ ਜੋ ਸੱਚਾਈ ਆ, ਸਹੀ ਗੱਲ ਉਹ ਦੱਸ ਰਿਹਾ ਮੈਂ। ਕੋਈ ਪੰਜਵਾਂ ਛੇਵਾਂ ਸੂਆ ਗਾਂ ਨਹੀਂ, ਦੂਜਾ ਸੂਆ ਗਾਂ। ਜੇ ਤੀਜਾ ਮੰਨ ਕੇ ਲੈਣੀ ਤਾਂ ਅਗਲਾ ਤੀਜਾ ਮੰਨ ਕੇ ਲੈ ਲੇ।
ਤਿਆਰੀ ਦੇ ਹਿਸਾਬ ਨਾਲ ਤਾਂ ਲੋਕੀ ਤੀਹ ਤੀਹ ਕਿੱਲੋ ਦੁੱਧ ਵੀ ਕਹਿ ਦਿੰਦੇ ਆ ਇਹਦੀਆਂ ਗਾਈਆਂ।
ਹਾਂ ਐਡੀ, ਹਾਂ ਇਹ ਤਾਂ ਗੱਲ ਹੈਗੀ ਆ ਦੋਸਤੋ, ਜਿਹੜੇ ਹਿਸਾਬ ਨਾਲ ਹਵਾਨੇ ਦੀ ਤਿਆਰੀ ਹੈ, ਬਾਈ ਕਹਿੰਦਾ ਲੋਕੀ ਤੀਹ ਕਿਲੋ ਵੀ ਦੁੱਧ ਕਹਿੰਦੇ ਤੇ ਇਹ 'ਚ ਕੋਈ ਸ਼ੱਕ ਵੀ ਨਹੀਂ। ਪਾਈਏ ਇੱਕ ਦਾ ਲੇਵਾ ਹੁੰਦਾ, ਅਗਲਾ ਵੀਹ ਕਿਲੋ ਕਹਿ ਦਿੰਦਾ। ਇਹਦਾ ਤਾਂ ਫੇਰ ਕਰਮ ਵਾਲੀ ਦਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ। ਸੂਣ ਨੂੰ ਤਿਆਰ ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਦੋਵਾਂ ਘੰਟਿਆਂ ਨੂੰ ਸੂਪੇ। ਦੋ ਨੰਬਰ ਬਾਰੇ ਦੱਸ ਦਈਏ ਕਮਲਾ।
ਦੋ ਨੰਬਰ ਬਈ ਤੀਜਾ ਸੂਆ ਏ, ਇਹਨੂੰ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ ਤੇ ਦੁੱਧ ਬਾਈ ਕਿਲੋ।
ਠੀਕ ਹੈ। ਹੂੰ ਬਾਈ ਕਿਲੋ ਕਹਿਣ ਵਾਲਾ ਕਿ ਚੋਣ ਵਾਲਾ ਹੈਗਾ?
ਹਾਂਜੀ, ਨਹੀਂ ਚੋਣ ਵਾਲਾ ਭਲਾਂ ਦੀ ਵਾਲਾ ਚਾਰ ਡੰਗ ਚੋਲੇ।
ਚਾਰ ਟਾਈਮ ਚੋਲੇ।
ਹਾਂ, ਆਪਾਂ ਬਾਈ ਜਾਣੇ ਆ, ਵੀਹ ਮੰਨ ਕੇ ਆ ਜੇ।
ਸਹੀ ਹੈ, ਸਹੀ ਹੈ।
ਹਾਂ,
ਕੱਢੀਏ ਬਾਹਰ ਨੂੰ। ਦੋਸਤੋ ਵੀਰ ਕਹਿੰਦਾ ਬਾਈ ਲੀਟਰ ਹੈ। ਜਿਹੜੀਆਂ ਗੱਲਾਂ ਤੁਸੀਂ ਕਰਨੀਆਂ ਬਾਈ ਹੈਗਾ ਕਿ ਗੱਲਾਂ ਹੀ ਆ, ਉਹ ਤਾਂ ਮੈਂ ਪਹਿਲਾਂ ਆਪ ਹੀ ਕਰਤੀਆਂ ਬਾਈ, ਗੱਲਾਂ ਵਾਲਾ ਕਿ ਚੋਣ ਵਾਲਾ। ਬਾਈ ਕਹਿੰਦਾ ਚੋਣ ਵਾਲਾ। ਇਹਦਾ ਤੁਸੀਂ ਵਹਿਮ ਕਰ ਲਓ ਕਿ ਯਾਰ ਪਤਾ ਨਹੀਂ ਪੱਚੀ ਦੇਊਗੀ ਕਿ ਪੰਜ ਕਿਲੋ ਦੇਊਗੀ, ਇਹਦਾ ਤੁਸੀਂ ਮੰਨ ਵੀ ਸਕਦੇ ਆ, ਪਰ ਆਹ ਚੀਜ਼ ਤਾਂ ਤੁਹਾਡੇ ਸਾਹਮਣੇ ਆ, ਸੂਈ ਸਵਾਈ ਹੈਗੀ ਆ, ਬਾਲਟੀ ਬਾਈ ਨੇ ਤੁਹਾਨੂੰ ਦੇ ਦੇਣੀ ਆ, ਸੁਬਾਹ ਵੀ ਚੋ ਲਿਓ।
ਨਹੀਂ ਬਾਲਟੀ ਲੀਟਰ ਬਣਾ ਦੀ ਆਪਦਾ ਲਿਆਉਣ ਆਪਾਂ
ਠੀਕ ਹੈ, ਬਾਲਟੀ ਵੀ ਬਾਈ ਕਹਿੰਦਾ ਭਾਵੇਂ ਅਗਲਾ ਆਪਦੀ ਲਿਆਵੇ, ਲੀਟਰ ਵੀ ਆਪਦਾ ਲਿਆਵੇ, ਬਾਈ ਲੀਟਰ ਮਿਣ ਕੇ ਲੈ ਜੇ,
ਸੀਲ ਇੰਨੀ ਹੈਗਾ, ਦੋਨੀ ਪਾਸੇ ਬਹਿ ਕੇ ਚੋਨੇ ਆ, ਲੈ ਕੋਈ ਚੱਕਰ ਹੀ ਨਹੀਂ ਗਾ।
ਭਾਵੇਂ ਦੋ ਲੀਟਰ ਬਾਈ ਕਹਿੰਦਾ ਘੱਟ ਮੰਨ ਲਿਓ, ਪਰ ਬਾਈ ਨਿਕਲੂ। ਠੀਕ ਹੈ। ਆ ਥਣ ਜੇ ਦਾ ਕਿਵੇਂ ਫਰਕ ਵਿਖਾਉਂਦੀ ਆ?
ਥਣ ਬਈ ਦੁੱਧ ਇੱਕੋ ਜਿਹਾ, ਇਹਦਾ ਬਣਾਵਟੀ ਇਹੋ ਜਿਹੀ ਆ।
ਠੀਕ ਹੈ, ਚਵਾਈ ਪੂਰੀ ਚੰਗੀ ਆ, ਤੁਸੀਂ ਵੇਖ ਲਓ, ਮੋਟੀ ਧਾਰ ਹੈ, ਕੋਈ ਥਣ ਨਹੀਂ ਪਸਮਾਈ, ਸਿੱਧੀਆਂ ਬਾਈ ਨੇ ਧਾਰਾਂ ਮਾਰਤੀਆਂ, ਕੋਈ ਚਵਾਈ ਦਾ ਟਾਈਮ ਨਹੀਂ।
ਹਾਂਜੀ,
ਵੀਡੀਓ ਬਣਾਉਣ ਦਾ ਸਮਾਂ ਦੱਸਦਾ ਤੁਹਾਨੂੰ, ਐਵੇਂ ਕੋਈ ਭੈਣ ਭਰਾ ਮੰਨੇ ਕਿ ਹਵਾਨਾ ਹਜੇ ਥੋੜਾ ਵਿਖਾਉਂਦੀ ਆ, ਪਰ ਵੀਡੀਓ ਸੁਬਾਹ ਹੀ ਬਣਾ ਰਹੇ ਆ ਨੌ ਵਜੇ।
ਸ਼ਾਮ ਤਾਈਂ ਤਾਂ ਪੂਰਾ ਹਵਾਨਾ ਫਾੜ ਜਾਂਦੀ ਹੈ।
ਠੀਕ ਹੈ ਜੀ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਨੂੰ ਛੇ ਵਜੇ ਚਵਾਈ ਹੋਣੀ ਆ, ਸਾਢੇ ਪੰਜ ਛੇ ਵਜੇ, ਤੇ ਸੁਬਾਹ ਦੀ ਚਵਾਈ ਤਾਂ ਹੋਈ ਨੂੰ ਸਾਰੇ ਦੋ ਘੰਟੇ ਹੋਏ ਆ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਾਈ ਲੀਟਰ ਤਿਆਰ ਹੈ, ਭਾਵੇਂ ਬਾਈ ਕਹਿੰਦਾ ਅਗਲਾ ਵੀਹ ਲੀਟਰ ਮੰਨ ਕੇ ਆ ਜੇ, ਨਿਕਲੂਗਾ ਬਾਈ। ਡੱਬਾ ਬਾਲਟੀ ਅਗਲਾ ਆਪਦੀ ਨਾਲ ਲਈ ਆਵੇ। ਬੰਨ ਲਈਏ ਜੀ। ਇੱਕ ਨੰਬਰ ਵੀ ਵੈੜ ਵੱਡੀ ਆ, ਦੋ ਨੰਬਰ ਵੀ ਵੱਡੀ ਆ। ਵੈੜ ਇੱਕ ਨੰਬਰ ਵੀ ਫੁੱਲ ਹੀ ਚੰਗੀ ਆ। ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਦੂਜੇ ਸੂਏ ਸੂਣ ਨੂੰ ਤਿਆਰ ਹੈ, ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਦੋਵਾਂ ਘੰਟਿਆਂ ਨੂੰ ਸੂਪੇ, ਜਮਾਂ ਰੈਡੀ ਹੈ। ਮੁੱਲ ਕਮਲੇ ਦਾ ਜਾਇਜ਼ ਆ
ਮੁੱਲ ਬਾਈ ਜਾਇਜ਼ ਹੀ ਹੈ ਇਹਦਾ ਬਸ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ।
ਹਾਂਜੀ, ਉਹ ਤੁਹਾਨੂੰ ਵੀ ਪਤਾ ਇੰਨੇ ਦੁੱਧ ਵਾਲੀ ਪਚਵੰਜਾ ਕੌਣ ਦਿੰਦਾ।
ਠੀਕ ਹੈ ਜੀ। ਹੂੰ ਸਹੀ ਆ।
ਹਾਂਜੀ,
ਦੋਸਤੋ ਬਾਈ ਲੀਟਰ ਦੁੱਧ ਤਿਆਰ ਹੈ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਵਾਰ-ਵਾਰ ਮੈਂ ਕਹਿੰਦਾ ਕੋਈ ਭੈਣ ਭਰਾ ਇਹ ਨਾ ਮੰਨੇ ਕਿ ਦੁੱਧ ਪੰਜ ਕਿੱਲੋ ਹੀ ਹੋਊਗਾ। ਬਾਈ ਲੀਟਰ ਕਿਹਾ ਤੇ ਬਾਈ ਲੀਟਰ ਬਾਈ ਕਹਿੰਦਾ ਹੈਗਾ।
ਇਹ ਤਾਂ ਹੀ ਭਲਾਂ ਦੀ ਕੋਈ ਵੀ ਆਪਦਾ ਡਾਕਟਰ ਬੰਦਾ ਲਿਆਵੇ, ਜੇ ਉਹ ਵੱਧ ਕਹਦੇ ਬਈ ਵੱਧ ਟਾਈਮ ਦੀ ਸੂਈ, ਆਪਾਂ ਗਾਂ ਫ੍ਰੀ ਦੇ ਦਾਂਗੇ।
ਠੀਕ ਆ, ਸਹੀ ਆ।
ਹਾਂਜੀ।
ਦੋਸਤੋ ਬਾਈ ਕਹਿੰਦਾ ਇੱਕ ਹੋਰ ਗੱਲ ਹੈ, ਬੱਚਾ ਇਹਦਾ ਚੜ੍ਹਾਈ ਕਰ ਗਿਆ, ਮਹੀਨੇ ਦਾ ਸੂਆ। ਕੋਈ ਭੈਣ ਭਰਾ ਡਾਕਟਰ ਲਈ ਜਾਵੇ ਆਪਦਾ ਨਾਲ, ਤੇ ਜੇ ਡਾਕਟਰ ਕਹਿ ਦੇ ਕਿ ਇਹ ਤਾਂ ਤੋਕੜ ਆ, ਛੇ ਮਹੀਨੇ ਹੋ ਗਏ ਸੂਈ ਨੂੰ ਜਾਂ ਅੱਠ ਮਹੀਨੇ ਹੋ ਗਏ ਸੂਈ ਨੂੰ, ਬਾਈ ਕਹਿੰਦਾ ਵੈੜ ਫ੍ਰੀ ਦੇ ਦੂੰ ਪਚਵੰਜਾ ਹਜ਼ਾਰ ਦੀ। ਮਹੀਨੇ ਦੀ ਸੂਈ ਹੈ, ਬੱਚਾ ਚੜ੍ਹਾਈ ਕਰ ਗਿਆ, ਬਾਈ ਲੀਟਰ ਤਿਆਰ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ, ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਟੌਪ ਦੀ ਵੈੜ ਹੈ, ਦੂਜੇ ਸੂਏ ਸੂਣ ਨੂੰ ਤਿਆਰ ਹੈ, ਪੈਂਹਠ ਹਜ਼ਾਰ ਦੀ ਦੇ ਦੇਣੀ ਆ। ਦੋ ਨੰਬਰ ਪਚਵੰਜਾ ਹਜ਼ਾਰ ਦੀ ਹੈ, ਜੋੜੀ ਸੇਲ ਹੈ ਜੀ। ਤੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਲਾਸਟ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।